ਆਂਟੀ ਹਲ ਝਾੜੂ ਹੀ ਮਾਰੀ ਜਾਂਦੀ ਐ ਸਵੇਰ ਦੀ, 6 ਵਜੇ ਦੀ ਆਈ ਆ ਤੂੰ।
ਹੋਰ ਪੁੱਤ ਕੀ ਕਰਾਂ, ਸਕੂਲ ਹੀ ਬੜਾ ਵੱਡਾ ਗਾ ਫਿਰ ਹੁਣ।
ਹੋਰ ਸਹੀ ਗੱਲ ਆ।
ਕੀ ਕਰੀਏ ਫਿਰ, ਮੈਡਮਾਂ ਲੜਦੀਆਂ ਜੀ ਨਾ ਸੰਭਰ ਕੇ।
ਔਖਾ ਹੋ ਜਾਂਦਾ ਹਨਾ।
ਹੋਰ ਮਜਬੂਰੀਆਂ ਨੇ ਪੁੱਤ, ਕਰਨੀ ਪੈਂਦੀ ਆ ਕੰਮ ਤਾਂ।
ਆਂਟੀ ਦੇ ਖਾਤਰ ਕੰਟੀਨ ਤਾਂ ਦਿਖਾ ਦੇ।
ਮੈਂ ਦੇਖ ਲਾ, ਠੀਕ ਹੈ, ਕਿਹੜਾ ਕੰਟੀਨ ਆ ਪੁੱਤ, ਬਸ ਥੋੜੇ ਜਿਹੇ ਪੈਸੇ ਬਣਦੇ ਨੇ ਇੱਥੇ ਤਾਂ।
ਥੋੜਾ ਜਿਹਾ ਸਮਾਨ ਹੀ ਰੱਖ ਰੱਖਿਆ।
ਹਾਂ, ਬਸ ਆਹੀ ਹੈ, ਡੱਬੇ ਵੀ ਖਾਲੀ ਹੋ ਰਹੇ ਹੁਣ। ਹਾਂ ਦੇਖ, ਹਾਏ ਬੱਚੇ ਉਧਾਰ ਲੈ ਜਾਂਦੇ ਨੇ,
ਅੱਛਾ। ਆਹਾ ਆਹਾ ਕੁਛ ਆ।
ਬੱਚੇ ਉਧਾਰ ਲੈ ਜਾਂਦੇ ਨੇ ਪੁੱਤਾਂ ਦੇ ਡੱਬੇ ਖਾਲੀ ਪਏ ਨੇ।
ਲੈ ਕਾਲੇ ਗੋਲੇ ਆ ਹੈ।
ਹੂੰ ਹੂੰ ਅਜੇ ਲਿਆਉਂਗੀ ਜੇ ਹੁਣ ਪੈਸੇ ਆਉਣਗੇ ਨਾ, ਥੋੜੇ ਜਿਹੇ ਨੇ ਪੁੱਤਾਂ ਦੇ।
ਆਹ ਹੈ ਇਮਲੀ ਆ ਗਈ। ਆ ਵੀ ਕਾਲੇ ਗੋਲੇ ਆ। ਉਹੀ। ਅੱਛਾ, ਚਾਹ ਵੀ ਬਣਾਉਣੀ ਆ ਆਂਟੀ?
ਫਿਰ ਚਾਹ ਵੀ ਬਣਾਉਣੀ ਪੁੱਤ, 10 ਰੁਪਏ ਕੱਪ ਸਰੋਂ ਪਿਆ ਹੁਣ।
ਚਾਹ ਦਾ ਵੀ ਪੂਰਾ ਪ੍ਰਬੰਧ ਆ।
ਹਾਂ, ਆ ਮੈਡਮਾਂ ਨੇ ਦੇ ਦਿੱਤਾ ਸੀ ਸਿਲੰਡਰ ਜਿਹਾ ਮੈਨੂੰ।
ਅੱਛਾ, ਕਿਤਾਬਾਂ ਕਾਪੀਆਂ ਕੂਪੀਆਂ ਵੀ ਰੱਖ ਰੱਖੀਆਂ।
ਹੋਰ। ਹਾਂ, ਕਾਪੀਆਂ ਵੀ ਰੱਖਦੀ ਆ ਪੁੱਤ। ਤੇ ਬਸ ਥੋੜੀ ਜਿਹੀ ਦਿਹਾੜੀ 100 ਕੁ ਰੁਪਈਆ ਬਣ ਜਾਂਦਾ ਰੋਜ਼ ਦਾ, ਬਸ 100 ਕੁ ਰੁਪਈਆ ਇੱਧਰੋਂ ਬਣ ਜਾਂਦਾ ਮੈਨੂੰ ਝਾੜੂ ਦਾ।
ਅੱਛਾ। ਅੱਛਾ।
ਇਹ ਕੰਮ ਵਾਲਾ ਹੁਣ ਕੀ ਕਰਾਂ ਪੁੱਤ, ਮਜਬੂਰ ਨਾਲ ਹਨਾ।
ਹੂੰ।
ਕੀ ਕਰੀਏ ਜੇ ਤਨਖਾਹ ਵਾਧੀਏ ਕੋਈ ਗਰੀਬਾਂ ਦੀ, ਛੇਕਣ ਨੂੰ 5000 ਹੀ ਹੋ ਜੂ, ਬਸ ਇੰਨਾ ਹੀ ਬਹੁਤ ਆ। ਨਹੀਂ ਥੋੜੀ ਤਨਖਾਹ 3000 ਮਹੀਨੇ ਦਾ, ਕਿੱਲਾ ਸਕੂਲ ਦਾ ਸੰਭਰਦੇ ਆ।
ਅੱਛਾ। ਅੱਛਾ।
ਬਸ ਇੱਕ ਸਰਦਾ ਨਹੀਂ ਗਰੀਬਾਂ ਨੂੰ, ਕੀ ਕਰੀਏ ਪੁੱਤ,
ਹੂੰ।
ਮਜਬੂਰੀਆਂ ਨੇ। ਰੀਤ ਲੈ।